ਬਸ ਨਾ ਸਾਡੀ ਉਹ ਤੇ ਪਾਸਪੋਰਟ ਤੇ ਮੋਹਰ ਹੀ ਲੱਗਣੀ ਆ ਤੇ ਸਾਨੂੰ ਜ਼ਰੂਰੀ ਆ, ਬਸ ਚਾਚਾ ਜੀ ਅੱਜ ਪਾਉਣੇ ਆ ਤੇ ਪਰਸੋਂ ਦੇ ਦੇਣੇ।
ਹੂੰ ਹੂੰ
ਤੇ ਮੈਂ ਕਿਹਾ ਚੱਲ ਠੀਕ ਆ ਪੁੱਤ। ਪਹਿਲਾਂ ਤਾਂ ਮੈਂ ਮੰਨਿਆ ਹੀ ਨਹੀਂ। ਫਿਰ ਜਿਹੜੇ ਬੰਦੇ ਕੋਲ ਲੈ ਕੇ ਦੇਣੇ ਸੀ, ਮੈਂ ਕਿਹਾ ਪੁੱਤ ਭਾਵੇਂ ਕਾਨਫਰੰਸ ਤੇ ਸੁਣ ਲਓ, ਕਹਿੰਦੇ ਹੈ ਨਹੀਂ ਗੇ। ਇਹਨੇ ਉਹਨੂੰ ਵੀ ਮਿੰਨਤ ਤਰਲਾ ਕੀਤਾ ਵੀ ਅੰਕਲ ਸਾਡੀ ਉਹ ਸਟੈਂਪ ਲੱਗਣੀ ਆ ਤੇ ਸਾਨੂੰ ਦੇ ਦਿਓ, ਅਸੀਂ ਪਰਸੋਂ ਤੁਹਾਨੂੰ ਦੇ ਦਾਂਗੇ ਪੈਸੇ। ਤੇ ਮੈਂ ਉਹਨਾਂ ਕੋਲ 5 ਤਰੀਕ ਲੈ ਲਈ, 5 ਅਗਸਤ, ਵੀ 5 ਅਗਸਤ ਨੂੰ ਤੁਹਾਨੂੰ ਦੇ ਦਾਂਗੇ ਪੈਸੇ।
ਹੂੰ
ਤੇ 2 ਅਗਸਤ ਨੂੰ ਇਹਨਾਂ ਦਾ ਮੈਨੂੰ ਮੈਸੇਜ ਆ ਗਿਆ ਵੀ ਮੈਂ ਤੇਰੇ ਤੋਂ ਪੈਸੇ ਲੈਣੇ। ਜਦੋਂ ਮੈਂ ਵੇਖਿਆ ਪੜਿਆ, ਮੈਂ ਕਿਹਾ ਵੀ ਇਹ ਕੀ ਕਹੀ ਜਾਂਦੇ ਵੀ ਮੈਂ ਲੈਣੇ।
ਹੂੰ
ਤੇ ਹਲੇ ਮੈਂ ਮੈਸੇਜ ਪੜਨ ਦਾ ਤੇ ਨਾਲ ਹੀ ਗੁੜੀਆ ਦਾ ਮੈਸੇਜ ਆ ਗਿਆ ਕਿ ਤੁਸੀਂ ਇਹਨਾਂ ਦਾ ਫੋਨ ਰਿਪਲਾਈ ਨਾ ਕਰਿਓ।
ਹੂੰ।
ਮੇਰੇ ਕੋਲ ਸਾਰਾ ਡਾਟਾ ਪਿਆ ਜੀ।
ਅੱਛਾ, ਤੈਨੂੰ ਮੈਸੇਜ ਕੁੜੀ ਨੇ ਕਰਤਾ?
ਨਾਲ ਹੀ ਕਰਤਾ ਵੀ ਤੁਸੀਂ ਇਹਨਾਂ ਦਾ ਫੋਨ ਰਿਪਲਾਈ ਨਹੀਂ ਕਰਨਾ, ਇਹਨਾਂ ਵੀ ਕੋਈ ਸਾਡੀ ਘਰ ਦੇ ਵਿੱਚ ਕੋਈ ਹੈਗੀ ਆ, ਅਸੀਂ ਨਿਬੇੜ ਲਾਂਗੇ, ਫਿਰ ਤੁਹਾਨੂੰ ਮੈਂ ਦੱਸੂ।
ਕਿਉਂ? ਅੱਛਾ,
ਮੈਂ ਪੁੱਛਿਆ ਵੀ ਕੀ ਗੱਲ ਹੋਈ ਪੁੱਤ, ਤੇ ਬਸ ਮੈਂ ਤੁਹਾਨੂੰ ਦੱਸਦੀ ਆ।
ਇਹ ਤੁਹਾਡੇ ਘਰੇ ਕਿਰਾਏ ਤੇ ਰਹਿੰਦੇ ਤੇ ਮੁੜ ਕੇ ਇੱਥੋਂ ਚਲ ਗਏ?
ਹਾਂ, ਕਿਰਾਏ ਤੇ। ਹਾਂ, ਇਹ ਹੈ ਹਰੀਕਿਆਂ ਦੇ ਹੀ ਆ ਇਹ।
ਹੂੰ।
ਇਹ ਗੁੜੀਆ ਹਰੀਕਿਆਂ ਦੀ ਆ ਤੇ ਸਾਡੇ ਘਰ ਦੇ ਯਾਨੀ ਕਿ ਨਾਲ ਹੀ ਇਹਨਾਂ ਦੇ ਪਰਲੇ ਘਰ ਆ ਧਰਮਕੋਟ।
ਨਹੀਂ, ਹਰੀ ਕਹਿੰਦੀ ਵਿਆਹੀ ਕਿੱਥੇ ਹੈ? ਅੱਛਾ, ਤੇ ਪਹਿਲਾਂ
ਇਹ ਹੈ ਹਰੀਕਿਆਂ ਦੇ, ਯਾਨੀ ਕਿ ਸਾਡੇ ਘਰੇ ਕਿਰਾਏ ਤੇ ਰਹੇ ਨਾ, ਤੇ ਬਾਅਦ ਚ ਗੁੜੀਆ ਦਾ ਵਿਆਹ ਹੋ ਗਿਆ।
ਹੂੰ।
ਇਹ ਧਰਮਕੋਟ ਵਿਆਹੀ ਆ।
ਅੱਛਾ, ਨਹੀਂ ਵਿਆਹ ਤੋਂ ਪਹਿਲਾਂ ਲਏ ਪੈਸੇ ਕਿ ਬਾਅਦ ਚ?
ਬਾਅਦ ਚ।
ਵਿਆਹ ਤੋਂ ਬਾਅਦ ਚ ਲਏ।
ਹਾਂ,
ਤੇ ਕੁੜੀ ਜੋ ਵਿਆਹੀ ਗਈ, ਤੂੰ ਕਿਉਂ ਪੈਸੇ ਦਿੱਤੇ?
ਬਾਹਰ ਜਾਣ ਦੇ ਚੱਕਰ ਚ ਤਾਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਚੱਲ ਜੇ ਤੂੰ ਬਾਹਰ ਜਾਣਾ ਵਾ ਤੇ ਕੋਈ ਨਹੀਂ। ਮੈਨੂੰ ਕਹਿੰਦੀ ਚਾਚਾ ਜੀ ਮੈਂ ਦੇ ਦੂੰ ਪੈਸੇ। ਪਹਿਲਾਂ ਦਿੱਤੇ ਵੀ ਆ, ਵਾਪਸ ਦੇਈ ਵੀ ਜਾਂਦੀ ਆ। 40 ਲੱਖ ਦੀ ਐਂਟਰੀ ਘੁੰਮੀ ਮੇਰੇ ਖਾਤੇ 'ਚ। ਇਹਨਾਂ ਦੇ ਵੀ ਪੈਸੇ, ਇਹ ਨਹੀਂ ਵੀ ਸਾਰੇ ਮੇਰੇ ਹੀ ਆ, ਇਹਨਾਂ ਦੇ ਪੈਸੇ। ਇਹ ਬਸ ਇਹੀ ਕਹੀ ਗਈ ਵੀ ਚਾਚਾ ਜੀ ਮੈਂ ਐਂਟਰੀਆਂ ਘੁਮਾਉਣੀਆਂ ਤੇ ਅਸੀਂ ਬਾਹਰ ਜਾਣਾ, ਸਟੇਟਮੈਂਟ ਵਾਸਤੇ
ਸਟੇਟਮੈਂਟ ਵਾਸਤੇ, ਸਟੇਟਮੈਂਟ ਵਾਸਤੇ।
ਅੱਛਾ,
40 ਲੱਖ ਰੁਪਏ ਦੀ ਘੁਮਾਈ ਆ।
ਤੂੰ 40 ਲੱਖ ਰੁਪਇਆ ਇਹਨਾਂ ਦੇ ਖਾਤੇ 'ਚ ਵਾਰੀ-ਵਾਰੀ ਪਾਇਆ?
ਇਹ ਆਪ ਵੀ ਪਾਈ ਗਏ ਨਾ ਕਿ ਆ ਸਾਡੇ ਪੈਸੇ, ਜਿਵੇਂ ਇਹਨੇ ਮੈਨੂੰ ਕਹਿ ਤਾ ਚਾਚਾ ਜੀ ਆਹ ਲੱਖ ਰੁਪਈਆ ਪਾਤਾ ਵਾ ਹਨਾ, 50 ਮੇਰੇ 'ਚ ਪਾ ਦਿਓ, 30 ਇਹਨਾਂ ਦੇ ਪਾ ਦਿਓ, ਇੱਕ ਇਹਨਾਂ ਦੀ ਮਾਸੀ ਦੀ ਕੁੜੀ ਆ।
ਹੂੰ। ਅੱਛਾ, ਹੁਣ ਤੁਹਾਡਾ ਬਕਾਇਆ ਕਿੰਨਾ ਰਹਿ ਗਿਆ?
ਮੇਰਾ 15 ਲੱਖ ਰੁਪਈਆ, 14 ਤੋਂ 15 ਲੱਖ ਰੁਪਈਆ ਜੀ।
ਨਹੀਂ, ਮੂਲ ਦੱਸ ਕਿੰਨਾ ਦਾ?
ਮੂਲ ਮੇਰਾ 9,60,000 ਰੁਪਈਆ, ਗੁੜੀਆ ਨੂੰ ਪਤਾ ਵਾ। 2,60,000 ਇੱਕ ਆ, 7 ਲੱਖ ਇੱਕ ਹੋ ਰਿਹਾ, 9,60,000।
ਹੂੰ।
3 ਲੱਖ ਦੀਆਂ ਇਹਨਾਂ ਮੇਰੇ ਤੋਂ ਕਮੇਟੀਆਂ ਪਾਈਆਂ, ਜੁਲਾਈ ਦੀਆਂ ਇਹਨੇ ਕਮੇਟੀਆਂ ਦੇਣੀਆਂ ਵੀ ਬੰਦ ਕਰਤੀਆਂ।
ਅੱਛਾ, 9,60,000 ਉਹ ਮੂਲ ਆ ਤੇ ਬਾਕੀ ਕਮੇਟੀਆਂ ਦਾ?
ਹਾਂ, 3 ਲੱਖ ਕਮੇਟੀਆਂ ਦਾ ਵਾ।
ਉਹ ਕਮੇਟੀਆਂ ਨਾਲ ਚੁੱਕ ਲਈਆਂ।
ਕਮੇਟੀਆਂ ਵੀ ਚੱਕ ਲਈਆਂ ਇਹਨਾਂ, ਕਮੇਟੀਆਂ ਦੇਣੀਆਂ ਵੀ ਬੰਦ ਕਰਤੀਆਂ। ਮੈਂ ਇਹਨਾਂ ਤੋਂ ਲੈ ਲੈ ਕੇ ਤਾਰਨ ਦਿਆਂ ਕਮੇਟੀਆਂ।
ਉਹ ਕਿੰਨਾ ਕਮੇਟੀਆਂ ਦਾ ਕਿੰਨਾ?
3 ਲੱਖ ਦੀਆਂ ਕਮੇਟੀਆਂ ਜੀ।
ਅੱਛਾ, 960 ਹੋ ਗਿਆ, 3 ਰੁਪਏ
ਤਿੰਨ ਨਹੀਂ, ਦੋ ਇਹ ਲਾਓ, ਦੋ ਦੋ ਸਵਾ ਦੋ ਬਣਦਾ ਵਾ, ਕਿਉਂਕਿ ਹਲੇ 6 ਕਮੇਟੀਆਂ ਪਈਆਂ ਵੀ ਆ।
ਦੋ ਇਹ ਹੋ ਗਿਆ, 960 ਤੇ 1160 ਹੋ ਗਿਆ।
ਹਾਂਜੀ, ਹਾਂ, 7 ਕਮੇਟੀਆਂ ਪਈਆਂ ਵੀ ਆ ਹਲੇ।
ਅੱਛਾ।
ਠੀਕ ਹੈ ਜੀ। ਤੇ ਜਿਹਦੇ ਕੋਲ ਪੈਸੇ ਲਏ ਆ,
ਨਹੀਂ, ਜਦੋਂ ਚੁੱਕ ਕੇ ਲੈ ਗਏ, ਸਮਝ ਲਾ ਤੂੰ ਲੈਣੇ ਆ ਤੇ ਕਮੇਟੀ ਦੀ ਚੁੱਕ ਲਈ ਨਾ।
ਨਹੀਂ ਨਹੀਂ, ਵਿੱਚੋਂ ਜਿਵੇਂ ਮੰਨ ਲਓ 6-7 ਦਿੱਤੀਆਂ ਵਾ, 6-7 ਰਹਿ ਗਈਆਂ ਤੇ 6-7 ਅੱਗੇ ਵੀ ਹਲੇ ਪਈਆਂ ਵਾ ਨਾ।
ਅੱਛਾ, ਆਈਆਂ। ਠੀਕ।
ਸਾਰੀ ਪੇਮੈਂਟ ਦੱਸ ਦਿਆ ਤੂੰ।
ਹਾਂ, 14 ਲੱਖ ਰੁਪਈਆ ਬਣਦਾ ਜੇ।
ਹੂੰ।
ਨਹੀਂ, ਕਮੇਟੀ ਪਾ ਕੇ ਕਿੰਨੇ?
ਕੀ ਬਾਬਾ ਜੀ ਦੱਸੋ, ਤੁਸੀਂ ਆਂਦੇ ਹੋ ਕੋਈ ਵੀ ਨਹੀਂ ਦੇਣ ਵਾਲਾ?
ਦੇਖੋ ਜੀ, ਦੇਣ ਵਾਲਾ ਮੈਂ ਨਹੀਂ ਇਹ ਗੱਲ ਕਹੀ। ਇੱਕ ਅਸੀਂ ਗਏ ਹਾਂ ਡੀਐਸਪੀ ਸਾਹਿਬ ਕੋ, ਇਹਨਾਂ ਨੇ ਇਹੋ ਗੱਲ ਕਹੀ ਵੀ ਸਾਡੀਆਂ ਵੀ ਸਟੇਟਮੈਂਟਾਂ ਜਿਹੜੇ ਸਾਡੇ ਪੈਸੇ ਗਏ ਆ ਸਾਡੇ ਵੇਖੋ, ਜਿਹੜੇ ਉਹਨਾਂ ਦੇ ਸਾਡੇ ਵੱਲ ਹੈ, ਸਾਡੇ ਵੱਲ ਵੇਖੋ।
ਹੂੰ।
ਆਹ ਗੱਲ ਹੋਈ ਹੈ।
ਅੱਛਾ।
ਤੁਸੀਂ
ਠੀਕ ਹੈ ਜੀ।
ਉਹਨਾਂ ਨੇ ਮਤਲਬ ਕਿ
ਡੀਐਸਪੀ ਸਾਹਿਬ ਨੂੰ ਫੋਨ ਲਾ ਲਓ ਵੀ ਕੀ ਗੱਲ ਹੋਈ, ਉਹਨਾਂ ਦੱਸ ਦੇਣ।
ਹੈ
ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉੱਥੇ ਤੇ ਨਾ ਹੀ ਉਹਨਾਂ ਨੇ ਸਾਨੂੰ ਕੋਈ ਜਵਾਬ ਸਵਾਲ ਪੁੱਛਿਆ।
ਨਹੀਂ, ਕਿੱਥੇ ਆਪਣੇ ਕੋਲ ਸਟੇਟਮੈਂਟ ਹੋਣੀ ਆ, ਕਿੱਥੇ ਆ?
ਬੁਲਾਵਟ।
ਜਨਾਬ ਜੀ, ਜਦੋਂ ਉੱਥੇ ਡੀਐਸਪੀ ਸਾਹਿਬ ਨੇ ਪੁੱਛਿਆ ਤੁਹਾਡੇ ਕਿੰਨੇ ਪੈਸੇ ਆ, ਇਹ ਕਹਿੰਦੇ 4.5 ਲੱਖ ਉਹਨਾਂ ਦੇ ਖਾਤੇ 'ਚ ਪਾਇਆ ਵਾ। ਉਹ ਤੋਂ ਬਾਅਦ ਇਹਨਾਂ ਰੁਪਈਆ ਵੀ ਨਹੀਂ ਦੱਸਿਆ ਉਹਨਾਂ ਨੂੰ।
ਆਵੇ ਸਰ, ਸਾਰੇ ਸਟੇਟਮੈਂਟ।
ਮੈਂ ਉਹਨਾਂ ਨੂੰ ਪੈਸੇ ਦੱਸਦਾ ਪਿਆ ਸੀਗਾ।
ਆ ਵੇਖੋ, ਸਟੇਟਮੈਂਟ ਆ ਮੇਰੇ ਕੋਲ ਵੀ ਆ ਜੀ।
ਜਿਹੜਾ ਸਟੇਟਮੈਂਟ ਦਾ ਹਿਸਾਬ ਚੱਲਣਾ, ਫਿਰ ਪੈਸੇ ਜ਼ਿਆਦਾ ਬਣਦੇ।
ਸਟੇਟਮੈਂਟਾਂ ਵੀ ਹੈਗੀਆਂ ਵਾ।
ਹਿਸਾਬ ਚੱਲਣਾ, ਫਿਰ ਪੈਸੇ ਜ਼ਿਆਦਾ।
ਆ ਦੇਖੋ, ਸਟੇਟਮੈਂਟ।
ਨਹੀਂ ਤੇ ਉਹ ਤੁਸੀਂ ਨਹੀਂ, ਸਟੇਟਮੈਂਟ ਨੂੰ ਕੀ ਆ, ਮਾੜਾ ਜਿਹਾ ਕਾਗਜ਼ ਪੈਨ ਲਓ ਤੇ ਉਹ ਲਿਖ ਲਓ ਕਿੰਨੇ ਤੂੰ ਪਾਏ ਤੇ ਕਿੰਨੇ ਤੇਰੇ ਆਏ ਆ।
ਉਹ ਆ ਵੇਖੋ, ਆ ਲਓ।
ਉਹ ਅੱਡ ਵੀ ਹੈਗਾ ਵਾ।
ਆਹ ਤੇ ਠੀਕ ਆ, ਉਹ ਕੱਢ ਲਓ, ਆ ਕੀ ਲੋੜ ਆ।
ਮੰਤਰੀ ਸਾਹਿਬ ਜੀ, ਕਿਸੇ ਗੱਲ ਤੇ ਆਉਣ ਤੇ ਦੇਣ ਵਾਲੇ ਪਾਸੇ ਤਾਂ ਆਉਂਦੇ ਨਹੀਂ ਗੇ।
ਆਉਣ ਤਾਂ ਫਿਰ ਨਾ ਸਾਨੂੰ। ਇਹਨਾਂ ਦੇ ਲੈਣੇ ਆ।
ਜਦੋਂ ਤੁਸੀਂ ਆਪਾਂ ਚਾਰ ਭਰਾ ਬਵਾਂਗੇ, ਹਿਸਾਬ ਤਾਂ ਉਦੋਂ ਹੋਊਗਾ ਨਾ, ਤੇ ਦੇਣ ਵਾਲੇ ਪਾਸੇ ਤਾਂ ਆਉਂਦੇ ਨਹੀਂ ਗੇ ਜੀ।
ਇਹ ਬਹਿ ਜਾਣ, ਹਿਸਾਬ ਕਰ
ਨਹੀਂ, ਕੋਈ ਨਹੀਂ, ਇੱਕ ਮਿੰਟ ਦੱਸਾਂ ਕੀ ਆ ਛੋਟੇ ਵੀਰ, ਵੇਖੋ ਜਿੰਨੇ ਟਾਈਮ ਸਾਰਿਆ ਹੋਵੇ, ਤੁਸੀਂ ਬਾਹਰ ਜਾਣ ਲਈ ਲਏ ਇਦਾਂ ਤੋਂ
ਹਿਸਾਬ ਵਾਲੇ ਪਾਸੇ ਤਾਂ ਆਉਂਦੇ।
ਉਹ ਕੁੜੀਆਂ ਨੇ ਲਏ, ਮੇਰੇ ਕੋਲ ਰਿਕਾਰਡਿੰਗਾਂ ਪਈਆਂ ਜੀ, ਮੇਰੇ ਕੋਲ ਰਿਕਾਰਡਿੰਗਾਂ ਵੀ ਪਈਆਂ ਜੀ।
ਮਤਲਬ ਮੇਰੇ
ਇਹ ਝੂਠ ਮਾਰੀ।
ਇੱਕ ਮਿੰਟ ਖਲੋ ਜਾ ਯਾਰ, ਗੱਲ ਤੇ ਸੁਣ ਲੈਂਦੇ, ਕਿਉਂ ਕਾਹਲਾ ਪੈਂਦਾ?
ਵਾਰੀ ਵਾਰੀ।
ਤੂੰ ਗੱਲ ਕਰ ਲਈ ਆਪਦੀ ਸਾਰੀ, ਹੁਣ ਉਹਦੀ ਵੀ ਸੁਣ ਲੈਂਦੇ ਨਾ। ਉਦੋਂ ਤੂੰ ਸ਼ਾਹ ਬਣਿਆ, ਉਦੋਂ ਤੂੰ ਸੋਚ ਕੇ ਤੈਨੂੰ ਹੁਣ ਗੱਲ ਵੀ ਨਹੀਂ ਸੁਣਦਾ ਤੂੰ।
ਮੈਨੂੰ ਕੀ ਪਤਾ ਵੀ
ਵੀ ਜਦੋਂ ਤੇਰੇ ਕੋ ਆਪਦੇ ਕੋਲ ਨਹੀਂ, ਤੂੰ ਗਾਂਹ ਵਿਆਜੀ ਲੈ ਕੇ ਦੇ ਦਿੰਦੇ ਆ। ਵੇਖੋ ਜੀ, ਕਾਰੋਬਾਰ ਤੇ ਤਾਂ ਕਰਨ ਦਾ ਮਜ਼ਾ ਹੁੰਦਾ ਜੇ ਜੇਬ ਚ ਹੋਣ। ਜੇ ਸਾਰਾ ਹੀ ਕਰਜ਼ਾ ਚੁੱਕਣਾ ਫਿਰ ਫਾਇਦਾ ਕੀ? ਘੱਟੋ ਘੱਟ ਕੋਈ 30% ਤੇ ਕੋਲ ਉਹਨੇ 70% ਕਰਜ਼ਾ ਲੈ ਲੇ।
ਆ ਵੀਰ ਨੇ 90,000 ਰੁਪਇਆ ਲਿਆ ਜੀ, ਇਸੇ ਨੂੰ ਵੀ ਮੈਂ ਉਸੇ ਬੰਦੇ ਤੋਂ ਲੈ ਕੇ ਦਿੱਤਾ ਤੇ ਇਹਨੂੰ ਪਤਾ ਵੀ ਤਿੰਨ ਹੀ ਲਿਆ ਤੇ ਤਿੰਨ ਹੀ ਅੱਗੇ ਦਿੱਤਾ। ਮੈਂ ਗੂੰ ਖਾਣ ਵਾਲੀ ਗੱਲ ਆ ਜੇ ਵਿੱਚੋਂ 1 ਰੁਪਈਆ ਵੀ ਲੈਣਾ।
ਪਰ ਫੇਰ ਉਹ ਗੱਲ ਮਾਤੜ ਤੂੰ ਬੰਦਾ।
ਨਹੀਂ, ਗੱਲ ਸੱਚਾਈ ਚੁੱਭਦੀ ਆ ਨਾ, ਸੱਚਾਈ
ਤੇਰੇ ਕੋਲ ਸਾਹਿਬ ਜਿਹੜੀ ਗੱਲ ਕਹਿੰਦੇ
ਤੇਰੇ ਕੋਲ ਜਾਇਦਾਦ ਕਿੰਨੀ ਹੈ? ਤੇਰੇ ਕੋਲ ਜਾਇਦਾਦ ਕਿੰਨੀ ਹੈ?
ਮੇਰੇ ਕੋਲ 5-6 ਲੱਖ ਰੁਪਏ ਦਾ ਸਾਰਾ ਮਕਾਨ ਵਾ ਤਾਂ 7 ਲੱਖ ਦਾ।
ਘਰ ਆ।
7 ਲੱਖ ਦਾ ਤੇਰੇ ਕੋਲ ਮਕਾਨ ਤੇ ਤੂੰ 13 14 ਆਖਣ ਦੇ ਵੀ ਉਹਨਾਂ ਨੂੰ ਮੈਂ ਲੈਤਾ, ਤੇ ਤੂੰ ਤੇ ਮਕਾਨ ਦੇ ਕੇ ਤੇ ਨੰਗ ਹੋ ਕੇ ਝੁੱਗੀ ਥੱਲੇ ਆ ਕੇ ਤਾਂ ਵੀ ਨਹੀਂ ਛੁੱਟਦਾ।
ਉਹ ਤੇ ਕਹਿੰਦੇ ਆ, ਉਹ ਮਕਾਨ ਵੀ ਮੰਗਣ ਦੇ ਆ, ਉਹ ਤੋਂ ਰੂਟਾ ਮੇਰੇ ਰੋਜ਼ ਆਂਦੇ ਲੋਹੜੀ ਵਾਲੇ ਦਿਨ, ਉਧਰੋਂ ਲੋਹੜੀ ਤੋਂ ਉਧਰੋਂ ਉਹ ਆ ਕੇ ਬਹਿ ਗਏ। ਤੁਹਾਡੇ ਜਿਹੜੇ ਉਹ ਹੈ ਨਹੀਂਗੇ।
ਤੇ ਤੂੰ ਤੂੰ ਇਹਨਾਂ ਨੂੰ ਵਿਆਜ ਤੇ ਉਹਨੇ ਲੈਣਾ, ਤੂੰ ਇਹਨਾਂ ਨੂੰ ਉਹਨਾਂ ਦੇ ਮੂੰਹ ਤੇ ਕਰਾ ਦੇ ਨੂੰ ਆਪੇ ਉਹ ਦੇਂਦਾ ਨਾ ਦਿੰਦਾ।
ਨਹੀਂ, ਇੱਕ ਮਿੰਟ, ਉਹ ਜਿਹੜੇ ਜਿਹੜੇ ਤੁਹਾਡੇ ਨਹੀਂ
ਵੀ ਵਿਆਜ ਤੇ ਉਹਨੇ ਲੈ ਲੈਣਾ।
ਬਾ ਭਰੋਸੇ ਜੇ ਰਹਿ ਗਿਆ ਨਾ, ਭਰੋਸੇ ਜੀ ਫਸ ਗਿਆ ਨਾ।
Sarpanch ਕੋ ਵਿਚਾਰਾ ਪੈਸੇ ਲੈ ਲੈ ਗਾਹ ਕਮੇਟੀਆਂ ਤਾਰਦਾ, ਭਲਾ ਮਾਨਸ ਬੰਦਾ ਫਸ ਗਿਆ ਜੀ। ਹੁਣ ਇਹ ਮੈਨੂੰ ਤੇ ਗੱਲ ਦਾ ਨਹੀਂ ਵਿੱਚ ਪਤਾ, ਪਰ ਮੈਂ ਜਿੰਨਾ ਕੁ ਜਾਣਦਾ ਜੀ।
ਆਹੋ।
ਐਵੇਂ ਜੀ ਭਰੱਪੀ ਜੀ ਵੀ ਚੱਲ ਉਹਦਾ ਨਾਂ ਕੀ ਆ ਵੀ।
ਆਹ ਨਵਾਂ ਹੀ ਕੰਮ। ਭਾਊ ਜੀ, ਕੋਈ ਭਰੱਪੀ ਨਹੀਂ ਹੁੰਦੀ, ਜੇ ਕੋਲ ਹੋਣ ਨਾ ਉਦੋਂ ਦੇ ਦੋ, ਖੇਡ ਲੋ ਖੇਡ, ਵਿਆਜ ਖਾ ਲੋ। ਜਦੋਂ ਤੁਹਾਡੇ ਕੋਲ ਨਹੀਂ, ਅਗਲੇ ਲੈ ਜਿਹੜੇ ਪੈਸੇ। ਚਵਾਨੀ ਧੇਲੀ ਬਦਲੇ ਆਪਦਾ ਜਲੂਸ ਕਢਾਣਾ। ਤੂੰ ਤੇ ਇਹਨਾਂ ਮੈਂ ਲਿਆ ਕੋਈ ਨਹੀਂ, ਕਈ ਬੰਦੇ ਚਵਾਨੀ ਧੇਲੀ ਬਦਲੇ ਆਪਦਾ ਜਲੂਸ ਕਢਾ ਦਿੰਦੇ।
ਚੱਲਦਾ ਹੀ ਚੱਲਦਾ।
ਸਰਦਾਰ ਜੀ, ਇੱਕ ਮੈਂ ਬੇਨਤੀ ਕਰ ਸਕਦਾ? ਵੇਖੋ, ਇਹ ਆ ਇਹਦੀ ਭੈਣ ਸਾਡੇ ਹਰੀ ਕਹਿੰਦੇ ਮੇਰੀ ਆ ਭਤੀਜੀ। ਜਦੋਂ ਇਹ ਪੈਸੇ ਦੇਣ ਲੱਗਾ, ਸਾਨੂੰ ਪੁੱਛਣ ਦਾ ਇਹਨੂੰ ਫਰਜ਼ ਹੀ ਕਿ ਨਹੀਂ ਫਰਜ਼? ਛੋਟੀ ਜਿਹੀ ਇੱਕ
ਜੇ ਮੈਂ
ਸਰ 2 ਲੱਖ ਰੁਪਈਆ ਕਿਸੇ ਤੋਂ ਲਿਆ ਧਾਰਾ ਸਮਝ ਕੇ ਵੀ ਭਾਜੀ ਮੈਨੂੰ 2 ਲੱਖ ਦੀ ਲੋੜ, ਭਾਜੀ ਉਹਨੇ ਮੇਰੀ ਘਰ ਦੀ ਰਜਿਸਟਰੀ ਰੱਖ ਲਈ।
ਆਪੇ ਤੂੰ ਦੋ ਲਿਆ ਤੇ ਉਹਨੇ ਤੇਰੇ ਤੋਂ ਮਕਾਨ ਲਿਖਾ ਕੇ ਤੇ ਫੇਰ ਦਿੱਤੀ।
ਦੋ ਲਿਆ, 2 ਲੱਖ ਦਾ ਹੁਣ ਮੈਂ 3 ਲੱਖ ਰੁਪਈਆ ਦੇਣਾ ਉੱਥੇ।
ਆਹੋ ਬਿਲਕੁਲ, ਵੀ ਉਤਰਾ ਤੂੰ ਉਤਰਾ ਹੀ ਦੇ ਤੇ।
ਭਾਜੀ ਇਹਨੂੰ ਇੱਕ ਗੱਲ ਪੁੱਛ ਲਓ ਵੀ ਮੈਂ ਕੁੜੀ ਦਾ ਭਰਾ ਵਾਂ, ਵੀ ਮੇਰਾ ਡੈਡੀ ਸ਼ਰਾਬ ਸ਼ਰੂਬ ਪੀਂਦਾ, ਮੈਂ ਹੀ ਕਰਜ਼ਾ ਕੁਰਜ਼ਾ ਚੱਕ ਕੇ ਕੁੜੀ ਦਾ ਵਿਆਹ ਕੀਤਾ ਸੀ, ਠੀਕ ਆ ਜੀ।
ਮੇਰੇ ਕੋਲ ਸਾਰੀਆਂ
ਇਹਨੂੰ ਪੁੱਛੋ ਵੀ ਕੁੜੀ ਦੇ ਭਰਾ ਨਾਲ ਤਾਇਆ ਡੇਲੀ ਜਾਂਦਾ ਇਹਦੇ ਕੋਲ, ਵੀ ਤਾਏ ਨਾਲ ਗੱਲ ਕੀਤੀ ਹੋਵੇ, ਭਰਾ ਨਾਲ ਗੱਲ ਕੀਤੀ ਹੋਵੇ, ਕਿਸੇ ਨਾਲ ਵੀ ਗੱਲ ਕੀਤੀ ਹੋਵੇ।
ਸਹੀ ਗੱਲ ਆ, ਕਰਨੀ ਚਾਹੀਦੀ।
ਭਾਜੀ, ਮੈਂ 2 ਲੱਖ ਰੁਪਏ ਚੱਕਿਆ, ਉਹਦਾ 3 ਲੱਖ ਦੇਣਾ, ਰਜਿਸਟਰੀ ਪਈ ਆ, ਜੇ ਮੈਂ ਨਾ ਦਿੱਤਾ ਉਹਨੇ ਰਜਿਸਟਰੀ ਮਾਰ ਜਾਣੀ ਮੇਰੀ।
ਹਾਂ ਬਿਲਕੁਲ, ਉਹ ਤੇ ਅਗਲੇ ਨੇ ਫਿਰ ਸਿੱਧੀ ਗੱਲ ਰਜਿਸਟਰੀ ਕਰਾ ਲੈਣੀ ਹੈ, ਤੇ ਕਿਹੜੀ ਗੱਲ।
ਹਾਂਜੀ।
ਅਗਲੇ ਲਿਖਤ ਕਰਾਈ।
ਹਾਂਜੀ।
ਭਲਮਾਨਸੀ ਦਾ ਉਹੀ ਨਜਾਇਜ਼ ਫਾਇਦਾ ਨਾ ਵੀ ਮੈਂ ਕੁਛ ਲੈਣੇ ਆ।
ਭਾਜੀ,
ਪਰ ਤੂੰ ਗੱਲ ਨਹੀਂ, ਇੱਕ ਮਿੰਟ ਪੰਮੇ, ਪੰਮੇ ਗੱਲ ਸੁਣ।
ਪਰ ਮੇਰੇ ਕੋਲ ਕੱਲੀ ਰਿਕਾਰਡਿੰਗ ਹੈਗੀ ਜਿਹੜੇ ਨੇ ਰੁਪਈਏ ਲਏ, ਕੱਲੀ ਕੱਲੀ ਸਿਰਫ ਸੁਣਾਉਣਾ ਨਹੀਂ ਚਾਹੁੰਦਾ, ਕੱਲੇ ਕੱਲੇ ਪੈਸੇ ਦੀ ਰਿਕਾਰਡਿੰਗ ਆ ਮੇਰੇ ਕੋਲ, ਇਹਨੇ ਜਿੰਨੀ ਵਾਰ ਵੀ ਮੰਗੇ ਪੈਸੇ।
ਇੱਕ ਮਿੰਟ ਗੱਲ ਸੁਣ, ਗੱਲ ਤੇ ਸੁਣ। ਉਹ ਚੱਲ ਹੈਗਾ ਤੇਰੇ ਕੋਲ।
ਹਾਂਜੀ।
ਤੂੰ ਕੰਮ ਕੀ ਕਰਦਾ?
ਦਰਜੀ ਦਾ ਜੀ।
ਤੂੰ ਚਾਚਾ ਦਰਜੀ ਦਾ ਕੰਮ 14 ਲੱਖ ਰੁਪਈਆ ਤੂੰ ਦਿੱਤੀ ਫਿਰਦਾ।
ਉਹ ਮੈਂ ਐਵੇਂ ਭਲੇ ਜੀ ਫਸ ਗਿਆ ਜੀ। ਮੈਂ ਇੱਧਰ ਮੰਤਰੀ ਸਾਹਿਬ, ਦਰਬਾਰ ਸਾਹਿਬ ਦੀ ਸਹੁੰ, ਮੈਂ ਤੇ ਭਲੇ ਜੀ ਫਸ ਗਿਆ ਵੀ ਇਹ ਮੇਰੇ ਕੋਲ ਮੇਰੀ ਜੇ ਘਰ ਦੀ ਆਂਦੀ ਉਹ ਵੀ ਦੱਸਦੀ ਵੀ ਕਿੱਦਾਂ ਤਰਲੇ ਮਾਰਦੀ ਵੀ ਮੇਰੇ ਸਟੈਂਪ ਲੱਗਣੀ ਚਾਚਾ ਜੀ, ਮੈਨੂੰ ਹੁਣੇ ਅਰਜੈਂਟ ਪੈਸੇ, ਤੁਸੀਂ ਉਹ ਜਿਹੜੇ ਤੁਹਾਡੇ ਹੈ ਨੇ ਮਖੂ ਵਾਲੇ ਉਹਨਾਂ ਕੋਲ ਲੈ ਕੇ ਦਿੱਤੇ, ਉਹਨਾਂ ਨੂੰ ਫੋਨ ਕਰਕੇ ਪੁੱਛ ਲਓ ਉਹਨਾਂ ਨਾਲ ਕਾਨਫਰੰਸ ਤੇ ਗੱਲ ਹੋਈ।
ਦਰਜੀ ਦਾ ਤੂੰ ਕੰਮ ਕਰਦਾ। ਨਿਆਣੇ ਕਿੰਨੇ ਤੇਰੇ? ਨਿਆਣੇ ਕਿੰਨੇ ਤੇਰੇ?
ਹੈਂ?
ਅਸੀਂ ਇਹ ਨਹੀਂ ਕਹਿੰਦੇ।